ਜਿਹੜੀ ਫੀਮੇਲਸ ਦੀ ਅਕਸਰ ਬਹੁਤ ਵੱਡੀ ਪ੍ਰੋਬਲਮ ਹੈ, ਉਹ ਫੀਮੇਲਸ ਦੀ ਨਹੀਂ ਆ, ਬੱਚਿਆਂ ਦੀ ਵੀ ਆ। ਜੇ ਗੱਲਾਂ ਜਿਹੜੀਆਂ ਸੁਲਗਦੀਆਂ ਰਹਿੰਦੀਆਂ ਨੇ, ਤੁਹਾਡੇ ਸਭ ਦੇ ਕਿਤੇ ਨਾ ਕਿਤੇ ਤੇ ਚੱਲੀ ਜਾ ਰਿਹਾ, ਸਾਡੀ ਸੋਚ ਚੱਲੀ ਜਾ ਰਹੀ ਆ। ਇਹਨੂੰ ਸ਼ਾਂਤ ਕਿਵੇਂ ਕਰਨਾ ਹੈ? ਪੀਸ ਆਫ ਮਾਈਂਡ 'ਚ ਕਿਵੇਂ ਹੋਣਾ ਹੈ? ਗੱਲਾਂ ਨੂੰ ਦਿਮਾਗ ਤੋਂ ਬਾਹਰ ਕਿਵੇਂ ਕੱਢਣਾ ਹੈ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Satinderjeet Manchanda. ਅੱਜ ਗੱਲ ਕਰਦੇ ਹਾਂ ਜਿਹੜੀ ਫੀਮੇਲਸ ਦੀ ਅਕਸਰ ਬਹੁਤ ਵੱਡੀ ਪ੍ਰੋਬਲਮ ਹੈ, ਉਹ ਫੀਮੇਲਸ ਦੀ ਨਹੀਂ ਆ, ਬੱਚਿਆਂ ਦੀ ਵੀ ਆ, ਜੈਂਟਸ ਦੀ ਵੀ ਆ, ਬਟ ਇੱਕ ਫੀਮੇਲ 'ਚ ਉਹ ਬਹੁਤ ਜ਼ਿਆਦਾ ਹੈ ਤੇ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਬਿਮਾਰੀਆਂ ਹੋ ਜਾਂਦੀਆਂ ਨੇ। ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਸਮੱਸਿਆ ਦੇ ਵਿੱਚ ਘਿਰਦੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਕਿ ਸਾਡੇ ਦਿਲ ਦੇ ਵਿੱਚ ਕੁਝ ਨਾ ਕੁਝ ਗੱਲਾਂ ਜਿਹੜੀਆਂ ਸੁਲਗਦੀਆਂ ਰਹਿੰਦੀਆਂ ਨੇ, ਤੁਹਾਡੇ ਸਭ ਦੇ ਕਿਤੇ ਨਾ ਕਿਤੇ ਤੇ ਸੁਲਗਦੀਆਂ ਹੋਣਗੀਆਂ ਇਹ ਗੱਲਾਂ। ਇਹਨਾਂ ਗੱਲਾਂ ਤੋਂ ਬਾਹਰ ਕਿਵੇਂ ਆਉਣਾ ਹੈ ਆਪਾਂ? ਜੇ ਸਾਡੇ ਅੰਦਰ ਢਿੱਡ ਦੇ ਅੰਦਰ ਗਮ ਆ ਗਏ ਨੇ ਤੇ ਉਹਨਾਂ ਗਮਾਂ ਤੋਂ ਬਾਹਰ ਕਿਵੇਂ ਆਉਣਾ ਹੈ ਆਪਾਂ? ਹਰ ਟਾਈਮ ਸਾਡਾ ਦਿਮਾਗ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਸਾਡੀ ਸੋਚ ਚੱਲੀ ਜਾ ਰਹੀ ਆ। ਇਹਨੂੰ ਸ਼ਾਂਤ ਕਿਵੇਂ ਕਰਨਾ ਹੈ? ਪੀਸ ਆਫ ਮਾਈਂਡ 'ਚ ਕਿਵੇਂ ਹੋਣਾ ਹੈ? ਗੱਲਾਂ ਨੂੰ ਦਿਮਾਗ ਤੋਂ ਬਾਹਰ ਕਿਵੇਂ ਕੱਢਣਾ ਹੈ? ਜ਼ਿੰਦਗੀ ਇੱਕ ਬੋਝ ਜਿਹੀ ਲੱਗਣੀ ਸ਼ੁਰੂ ਹੋ ਗਈ ਆ। ਇਸ ਬੋਝ ਨੂੰ ਅਸੀਂ ਕੀ ਢੋਂਦੇ ਹੀ ਰਹਿਣਾ ਵਾ? ਇਸ ਬੋਝ ਤੋਂ ਬਾਹਰ ਕਿਵੇਂ ਆਉਣਾ ਹੈ? ਰਿਸ਼ਤਿਆਂ ਦੇ ਵਿੱਚ ਪਾੜੇ ਵੱਧਦੇ ਜਾ ਰਹੇ ਆ। ਇਹਨਾਂ ਪਾੜਿਆਂ ਨੂੰ, ਇਹਨਾਂ ਫਾਸਲਿਆਂ ਨੂੰ ਕਿਵੇਂ ਖਤਮ ਕਰਨਾ ਹੈ? ਕੀ ਇਗਨੋਰ ਹੀ ਕਰ ਦੇਣਾ ਚਾਹੀਦਾ ਇਹਨਾਂ ਨੂੰ, ਕਿ ਜਾਂ ਕੋਲ ਬਹਿ ਕੇ ਕੋਈ ਗੱਲ ਕਰਨੀ ਚਾਹੀਦੀ ਆ? ਅਖੀਰ 'ਚ ਇਹੀ ਕਹਾਂਗੀ, ਜ਼ਿੰਦਗੀ ਜਿਊਣ ਦਾ ਗੁਰਮੰਤਰ ਕੀ ਆ? ਵੇਖੋ, ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਚੱਲਦੀਆਂ ਹੀ ਰਹਿੰਦੀਆਂ ਨੇ ਆਏ ਦਿਨ ਹਰ ਜਗ੍ਹਾ ਦੇ ਉੱਤੇ, ਪਰ ਮੇਰੇ ਹਿਸਾਬ ਨਾਲ ਸਭ ਤੋਂ ਵਧੀਆ ਇੱਕੋ ਹੀ ਗੁਰਮੰਤਰ ਹੁੰਦਾ, ਆਪਣੇ ਆਪ ਨੂੰ ਕੰਮ ਦੇ ਵਿੱਚ ਬਿਜ਼ੀ ਰੱਖਣਾ। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ, ਆਪਣੇ ਆਪ ਨੂੰ ਕੰਮ ਦੇ ਵਿੱਚ ਬਿਜ਼ੀ ਰੱਖੋ। ਉਹਨਾਂ ਲੇਡੀਜ਼ ਜੋ ਵਿਹਲੀਆਂ ਰਹਿੰਦੀਆਂ ਨੇ, ਜਿਨ੍ਹਾਂ ਕੋਲ ਟਾਈਮ ਬਹੁਤ ਜ਼ਿਆਦਾ ਹੁੰਦਾ, ਥੋੜ੍ਹਾ ਕੰਮ ਕਰਨਾ ਹੈ, ਬਹੁਤ ਜ਼ਿਆਦਾ ਟਾਈਮ ਆ। ਪੁਰਾਣੇ ਸਮੇਂ 'ਚ ਲੇਡੀਜ਼ ਕੀ ਕਰਦੀਆਂ ਸੀ, ਇੱਕ ਕੋਲੈਬੋਰੇਸ਼ਨ ਹੁੰਦਾ ਸੀਗਾ ਗਲੀ ਦੇ ਵਿੱਚ, ਮੁਹੱਲਿਆਂ ਵਿੱਚ, ਪਿੰਡਾਂ ਦੇ ਵਿੱਚ ਜਨਾਨੀਆਂ ਇਕੱਠੀਆਂ ਬਹਿੰਦੀਆਂ ਸੀ। ਘਰਾਂ ਘਰਾਂ ਦੇ ਵਿੱਚ ਮੈਂਬਰਸ ਬਹੁਤ ਜ਼ਿਆਦਾ ਹੁੰਦੇ ਸੀਗੇ, ਜਿਹਦੇ ਵਿੱਚ ਬਹਿ ਕੇ ਇੱਕ ਦੂਸਰੇ ਨਾਲ ਅਸੀਂ ਗੱਲਬਾਤ ਸਾਂਝੀ ਕਰ ਲੈਂਦੇ ਸੀ। ਇੱਕ ਦੀ ਇੱਕ ਨਾਲ ਕੋਈ ਫ੍ਰਿਕਸ਼ਨ ਹੋ ਗਈ, ਉਹਨੇ ਤੀਸਰੇ ਨਾਲ ਬਹਿ ਕੇ ਗੱਲ ਕਰ ਲਈ, ਉਹਨੇ ਤੀਸਰੇ ਨੇ ਵਿੱਚ ਆ ਕੇ ਉਹਨਾਂ ਦੋਨਾਂ ਦੀ ਫ੍ਰਿਕਸ਼ਨ ਨੂੰ ਖਤਮ ਕਰ ਦਿੱਤਾ। ਅੱਜ ਸਾਡੇ ਵਿੱਚ ਉਹ ਰਿਸ਼ਤੇ ਨਹੀਂ ਰਹਿ ਗਏ। ਰਿਸ਼ਤੇ ਨਾ ਹੋਣ ਦੀ ਘਾਟ ਤੇ ਹੈਗੀ ਆ ਸਾਡੇ ਵਿੱਚ, ਫਿਰ ਵੀ ਸਾਨੂੰ ਕਿਤੇ ਨਾ ਕਿਤੇ ਬਹਿ ਕੇ ਆਪਣੀ ਗੱਲ ਕਰਨੀ ਚਾਹੀਦੀ ਆ। ਪਰ ਗੱਲ ਕਿੱਥੇ ਕਰੀਏ? ਉਹ ਗੱਲ ਕਿਤੇ ਹੋਰ ਗਲਤੀ ਨਾ ਹੋ ਜਾਵੇ।
ਇਹ ਸੋਚ ਦੇ ਡਰ ਨਾਲ ਅਸੀਂ ਗੱਲ ਨਹੀਂ ਕਰਦੇ। ਇਹਦੇ ਵਿੱਚ ਹੱਲ ਇਹੀ ਨਿਕਲਦਾ ਹੈ ਕਿ ਅਸੀਂ ਪਹਿਲਾਂ ਉਹਨੂੰ ਜਾਂਚੀਏ, ਪਰਖੀਏ ਇਨਸਾਨ ਨੂੰ, ਤੇ ਜਿਹਦੇ ਨਾਲ ਅਸੀਂ ਗੱਲ ਕਰ ਸਕਦੇ ਹਾਂ। ਤੇ ਇਹਨਾਂ ਦਾ ਹੱਲ ਕੀ ਆ? ਇਹਨਾਂ ਦਾ ਹੱਲ ਕੋਈ ਨਹੀਂ ਹੁੰਦਾ। ਹਸਬੈਂਡ ਵਾਈਫ ਦੇ ਇੰਨੇ ਜ਼ਿਆਦਾ ਅੱਜ ਕੱਲ੍ਹ ਕੇਸ ਹੋ ਗਿਆ ਕਿ 90% ਜਿਹੜੇ ਕੋਰਟ ਕਚਹਿਰੀਆਂ ਨੇ, ਇਹ ਭਰੇ ਪਏ ਆ ਤਲਾਕ ਦੇ ਕੇਸਾਂ ਨਾਲ ਜਾਂ ਲੜਾਈ ਦੇ ਕੇਸਾਂ ਦੇ ਨਾਲ। ਜਦੋਂ ਅਸੀਂ ਇੱਥੇ ਜਾ ਕੇ ਕਿਤੇ ਬਹਿ ਕੇ ਗੱਲਬਾਤ ਕਰਦੇ ਹਾਂ, ਗੱਲਾਂ ਦਾ ਹੱਲ ਕਰਦੇ ਹਾਂ, ਫਿਰ ਹੀ ਸਾਨੂੰ ਪਤਾ ਲੱਗਦਾ ਵਾ ਵੀ ਇਹਦੇ ਵਿੱਚ ਹੱਲ ਹੈਗਾ ਏ। ਕਿਤੇ ਗੱਲ ਕਰੀਏ, ਥੋੜ੍ਹੀ ਥੋੜ੍ਹੀ ਗੱਲ ਕਰੀਏ, ਥੋੜ੍ਹੀ ਥੋੜ੍ਹੀ ਗੱਲ ਰੱਖਦਿਆਂ ਰੱਖਦਿਆਂ ਸਾਡੀ ਗੱਲ ਰੱਖੀ ਜਾਂਦੀ ਆ। ਤੇ ਜਦੋਂ ਗੱਲ ਰੱਖੀ ਜਾਂਦੀ ਹੈ ਤਾਂ ਫਿਰ ਮਸਲਾ ਵੀ ਕੋਈ ਨਹੀਂ ਰਹਿ ਜਾਂਦਾ। ਅਸੀਂ ਇੱਕ ਤੋਂ ਤਲਾਕ ਲਿਆ, ਦੂਸਰੇ ਥਾਂ ਜਾਂਦੇ ਹਾਂ, ਕੱਲ੍ਹ ਨੂੰ ਉੱਥੇ ਵੀ ਜਾ ਕੇ ਇਹੀ ਪ੍ਰੋਬਲਮ ਆਏਗੀ, ਫਿਰ ਅਸੀਂ ਕੀ ਕਰਾਂਗੇ? ਇਹ ਨਹੀਂ ਹੱਲ ਹੈ। ਇਹਦਾ ਹੱਲ ਇਹ ਆ ਕਿ ਸਾਨੂੰ ਇਹਦਾ ਹੱਲ ਗੱਲਾਂ ਨਾਲ ਪੈਂਦਾ ਹੈ, ਗੱਲਾਂ ਨਾਲ ਬਹਿ ਕੇ ਕੱਢੀਏ ਅਸੀਂ। ਜਦੋਂ ਅਸੀਂ ਇੱਕ ਦੂਸਰੇ ਨਾਲ ਗੱਲਾਂ ਕਰਦੇ ਹਾਂ, ਬਹਿੰਦੇ ਹਾਂ, ਥੋੜ੍ਹਾ ਥੋੜ੍ਹਾ ਟਾਈਮ ਅਸੀਂ ਆਪਣੇ ਰਿਸ਼ਤਿਆਂ ਨੂੰ ਦਿੰਦੇ ਹਾਂ, ਸਾਰਿਆਂ ਨੂੰ ਆਸੇ ਪਾਸੇ ਦਿੰਦੇ ਹਾਂ, ਸਾਡਾ ਮਨ ਦਾ ਬੋਝ ਵੀ ਹਲਕਾ ਹੋ ਜਾਂਦਾ ਹੈ। ਸਾਡਾ ਜਦੋਂ ਮਨ ਦਾ ਬੋਝ ਹਲਕਾ ਹੋ ਜਾਂਦਾ ਤਾਂ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਨਹੀਂ ਲੱਗਦੀਆਂ। ਅੱਜ ਕੱਲ੍ਹ ਅਕਸਰ ਕਿਹਾ ਜਾਂਦਾ ਹੈ ਕਿ ਫੀਮੇਲ ਨੂੰ ਥਾਇਰਾਇਡ ਬਹੁਤ ਰਹਿੰਦਾ ਹੈ, ਬੀਪੀ ਫਲਕਚੁਏਟ ਕਰਦਾ ਰਹਿੰਦਾ ਹੈ, ਸ਼ੂਗਰ ਬਹੁਤ ਜ਼ਿਆਦਾ, ਡਾਇਬਟਿਕ ਹੁੰਦੇ ਜਾ ਰਹੇ ਹਾਂ ਅਸੀਂ। ਨਿੱਕੀਆਂ ਨਿੱਕੀਆਂ ਪ੍ਰੋਬਲਮ ਸਾਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਆਉਂਦੀਆਂ ਨੇ। ਤੇ ਕਿਉਂ ਨਾ ਅਸੀਂ ਇਹਨਾਂ ਗੱਲਾਂ ਦਾ ਹੀ ਪੱਲਾ ਛੱਡੀਏ ਤੇ ਇਹਨਾਂ ਗੱਲਾਂ ਤੋਂ ਕਿਤੇ ਬਾਹਰ ਆਈਏ। ਰੂਪ ਕੌਰ ਹੁਣਾਂ ਨੇ ਬੜਾ ਹੀ ਸੋਹਣਾ ਲਿਖਿਆ ਹੈ, ਸੱਜਣਾ ਨਾਲ ਦਿਲ ਹੌਲਾ ਕਰ ਲੈਣਾ ਚਾਹੀਦਾ ਹੈ, ਇੱਕ ਕੱਪ ਚਾਹ ਦਾ ਬਹਾਨਾ ਕਰ ਲੈਣਾ ਚਾਹੀਦਾ ਹੈ, ਫਾਸਲਿਆਂ ਨੂੰ ਫੁਰਸਤ ਨਾਲ ਭਰ ਲੈਣਾ ਚਾਹੀਦਾ ਹੈ। ਬੜੀ ਬੋਝ ਜਿਹੀ ਏ ਜ਼ਿੰਦਗੀ, ਬੜੀ ਬੋਝ ਜਿਹੀ ਏ ਜ਼ਿੰਦਗੀ, ਸੱਜਣਾ ਨਾਲ ਦਿਲ ਹੌਲਾ ਕਰ ਲੈਣਾ ਚਾਹੀਦਾ ਹੈ। ਬਸ ਸਾਨੂੰ ਆਪਣੇ ਸੱਜਣਾ ਨਾਲ ਕਿਤੇ ਨਾ ਕਿਤੇ ਫਰੈਂਡਸ ਬਹਿ ਕੇ ਆਪਣੇ ਦਿਲ ਦੀ ਗੱਲ ਕਿਤੇ ਨਾ ਕਿਤੇ ਰੱਖ ਲੈਣੀ ਚਾਹੀਦੀ ਆ। ਜਦੋਂ ਅਸੀਂ ਰੱਖਦੇ ਹਾਂ ਤਾਂ ਸਾਡੀ ਜ਼ਿੰਦਗੀ ਦੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਨਿਕਲ ਜਾਂਦਾ ਹੈ। ਤੇ ਇੱਕ ਦੂਸਰੇ ਨਾਲ ਰਲ ਕੇ ਜੇ ਅਸੀਂ ਜੀਣਾ ਸਿੱਖ ਲਿਆ ਤਾਂ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆ ਤੋਂ ਅਸੀਂ ਛੁਟਕਾਰਾ ਪਾਵਾਂਗੇ ਔਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਅਸੀਂ ਅਲਵਿਦਾ ਕਹਿ ਸਕਾਂਗੇ। Thank you.